ਕਿਰਪਾਨਾਂ ਨਹੀਂ ਦਿੰਦਾ, ਜਾਓ, that's all, ਜਾਓ, ਚਲੋ ਬਾਈ ਘਰ ਨੂੰ। ਮੇਲਾ ਮੈਂ ਨਹੀਂ ਕਰਾਉਂਦਾ, ਕਿਰਪਾਨਾਂ ਮੇਰੇ ਘਰ ਜਾਊਂਗੀਆਂ, ਮੈਂ ਨਹੀਂ ਕਰਾਉਂਦਾ ਮੇਲਾ। ਹਲੋ, ਬਹੁਤ ਗਲਤ ਗੱਲ ਹੈ ਇਹ, ਬਹੁਤ ਗਲਤ ਗੱਲ ਹੈ, ਬਹੁਤ ਗਲਤ ਗੱਲ ਹੈ।
ਨਾ ਕਰੋ ਗਰਾਊਂਡ 'ਚ।
ਹਲੋ ਬਾਈ, ਟੂਰਨਾਮੈਂਟ ਕੈਂਸਲ ਹੈ। ਮੈਂ
ਸਾਰੇ ਗੱਲ ਮੰਨਣ ਦੇ ਜੱਗੂ, ਇਹ ਪਲੇਅਰਾਂ ਦੀ ਗੱਲ ਨਹੀਂ ਹੁੰਦੀ ਵੀਰੇ। ਮੇਰੀ ਗੱਲ ਅ- ਓਏ
ਬਾਈ, ਮੇਲਾ ਖਰਾਬ ਹੈ। ਓਏ ਭਈਆ, ਗਲਤ ਹੈ। ਹੈਲੋ ਬਾਈ, ਇਹ ਗੱਲ ਗਲਤ ਹੈਗੀ।
ਵੀਰੇ, ਆਪੋ ਆਪਣੀ ਜਗ੍ਹਾ ਰਹੋ ਯਾਰ, ਇਦਾਂ ਕਿਉਂ ਗਰਾਊਂਡ 'ਚ ਆ ਰਹੇ ਹੋ ਯਾਰ?
ਹੈਲੋ, ਗਲਤ ਗੱਲ ਹੈ। ਹੈਲੋ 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 hello, ਲੈ ਲੈ ਬਾਹਰ ਬਾਹਰ।
ਸਾਰਿਆਂ ਨੂੰ ਬੇਨਤੀ ਕਰਦੇ ਯਾਰ, ਇਦਾਂ ਇਕੱਠ ਨਾ ਕਰੋ ਗਰਾਊਂਡ 'ਚ।
ਹੈਲੋ, ਬਹੁਤ ਗਲਤ ਗੱਲ ਹੈ ਇਹ, ਬਹੁਤ ਗਲਤ ਗੱਲ ਹੈ, ਬਹੁਤ ਗਲਤ ਗੱਲ ਹੈ। ਹੈਲੋ ਬਾਈ, ਟੂਰਨਾਮੈਂਟ ਕੈਂਸਲ ਹੈ। ਮੈਂ ਕਿਰਪਾਨਾਂ ਨਹੀਂ ਦਿੰਦਾ, ਜਾਓ, that's all, ਜਾਓ, ਚਲੋ ਬਾਈ ਘਰ ਨੂੰ। ਮੇਲਾ ਮੈਂ ਨਹੀਂ ਕਰਾਉਂਦਾ, ਕਿਰਪਾਨਾਂ ਮੇਰੇ ਘਰ ਜਾਊਂਗੀਆਂ, ਮੈਂ ਨਹੀਂ ਕਰਾਉਂਦਾ ਮੇਲਾ। ਹੈਲੋ, ਲੜਾਈ ਨਾ ਕਰੋ, ਗੱਲ ਸੁਣੋ। ਓ ਪਲੇਅਰੋ, ਮੇਲਾ ਨਾ ਖਰਾਬ ਕਰੋ ਪਲੇਅਰੋ, ਬਹੁਤ ਗਲਤ ਗੱਲ। ਜੱਗੂ, ਜੱਗੂ, ਪਿੱਛੇ ਹਟ ਜਾ। ਬੁਲਟ, ਬਹੁਤ ਗਲਤ ਕੰਮ ਕਰ ਜੱਗੂ।
ਉਹ ਵੀਰੇ, ਵਿੱਚ ਨਾ ਆਓ ਯਾਰ, ਪਲੀਜ਼ ਬੇਨਤੀ ਆ, ਵਿੱਚ ਨਾ ਆਓ ਭਰਾ ਬਣ ਕੇ।
ਓਏ ਪਿੱਛੇ ਨਾ ਆਓ। ਬਹੁਤ ਮੇਲਾ।
ਉਹ ਵੀਰੇ, ਇਹਨਾਂ ਨੂੰ ਹਟਾਓ ਯਾਰ, ਪਲੀਜ਼ ਬੇਨਤੀ, ਏਦਾਂ ਨਾ ਕਰੋ, ਵਧੀਆ ਗੱਲ ਨਹੀਂ ਯਾਰ, ਤੁਸੀਂ ਪਲੇਅਰ ਰੋਜ਼ ਹੀ ਖੇਡਦੇ ਹੋ।
ਲਾਈਵ ਬੰਦ ਕਰ ਦੋ, ਲਾਈਵ ਲਾਈਵ ਬੰਦ ਕਰੋ, ਲਾਈਵ ਲਾਈਵ ਬੰਦ ਕਰੋ, ਲਾਈਵ। ਹੈਲੋ, ਬਹੁਤ ਗਲਤ ਗੱਲ ਹੈ, ਬਹੁਤ ਗਲਤ ਗੱਲ ਹੈ। ਹੈਲੋ ਬਾਈ, ਟੂਰਨਾਮੈਂਟ ਕੈਂਸਲ ਹੈ। ਮੈਂ ਕਿਰਪਾਨਾਂ ਨਹੀਂ ਦਿੰਦਾ, ਜਾਓ, that's all, ਜਾਓ, ਚਲੋ ਬਾਈ ਘਰ ਨੂੰ। ਮੇਲਾ ਮੈਂ ਨਹੀਂ ਕਰਾਉਂਦਾ, ਕਿਰਪਾਨਾਂ ਮੇਰੇ ਘਰ ਜਾਊਂਗੀਆਂ, ਮੈਂ ਨਹੀਂ ਕਰਾਉਂਦਾ ਮੇਲਾ। ਹੈਲੋ, ਲੜਾਈ ਨਾ ਕਰੋ, ਗੱਲ ਸੁਣੋ। ਓ ਪਲੇਅਰੋ, ਮੇਲਾ ਨਾ। ਇਹ ਵਿੱਚ ਮੇਰਾ ਕੰਮ ਹੈ ਵੀਰੇ ਡੀਜੇ ਦਾ। ਕਦੇ ਜ਼ਿੰਦਗੀ 'ਚ ਮੈਂ ਮਾਈਕ ਹੀ ਨਹੀਂ ਫੜਿਆ। ਦੋ ਢਾਈ ਮਹੀਨੇ ਹੋ ਗਏ ਮੈਨੂੰ ਮਿਹਨਤ ਕਰਦੇ ਨੂੰ। ਨਾ ਤਾਂ ਵੀਰੇ ਮੈਂ ਸੌਂ ਕੇ ਦੇਖਿਆ। ਜਦੋਂ ਆਪਾਂ ਰੂਲ ਰੱਖਿਆ ਵੀ ਹਰ ਪਲੇਅਰ ਦੋ ਰੇਡਾਂ ਪਾਊਗਾ, ਠੀਕ ਹੈ ਜੀ, ਦੋ ਰੇਡਾਂ ਪੈ ਰਹੀਆਂ ਸੀਗੀਆਂ ਬਾਈ ਜੀ, ਬੰਦੇ ਕੇ ਸੱਟ ਵੱਜੀ, ਜੋ ਰੂਲ ਹੈ ਵੀਰੇ ਦੋ ਉਹੀ ਰੂਲ ਰਹੂ, ਠੀਕ ਹੈ ਜੀ। ਆਪਣਾ ਦੋਹੇ ਟੀਮਾਂ ਇਹ ਕਿਰਾਇਆ ਲੈ ਕੇ ਬਾਹਰ ਨਿਕਲ ਗਈਆਂ। ਜਦੋਂ ਇਹ ਕਿਰਾਇਆ ਲੈ ਕੇ ਲੰਘ ਗਈਆਂ, ਬਾਅਦ ਚ ਗਰਾਊਂਡ 'ਚ ਕਿਉਂ ਆਈਆਂ? ਜੇ ਕਿਉਂ ਨਾ ਕਿ ਆਪਸੀ ਗੱਲਬਾਤ ਸੀ, ਬਹਿ ਕੇ ਨਿਬੇੜਦੇ, ਮੇਰਾ ਮੇਲਾ ਕਿਉਂ ਖਰਾਬ ਕਰਿਆ ਬਾਈ? ਮੈਂ ਕਿਹਾ ਜ਼ਿੰਦਗੀ 'ਚ ਮਾਈਕ 'ਤੇ ਬੋਲਿਆ ਨਹੀਂ ਹੈਗਾ। ਮੇਰਾ ਤੂੰ ਕਿਆ ਕਸੂਰ ਕਿਆ? ਮੈਂ ਪੈਸੇ ਨਹੀਂ ਦੇ, ਮੈਂ ਕਿਰਪਾਨਾਂ ਨਹੀਂ ਦਈਆਂ, ਕਹਿ ਨਹੀਂ ਦੇ ਰਿਹਾ। ਮੈਂ ਹਰ ਬੰਦੇ ਮੈਂ ਕਿਰਾਇਆ ਦੇਣਾ ਵੀਰੇ। ਮੈਂ ਨਹੀਂ ਟੂਰਨਾਮੈਂਟ, ਆਹੀ ਪੈਸੇ ਮੈਂ ਕੁੜੀਆਂ ਦੇ ਵਿਆਹ ਪਰ ਲਾਉਂਗਾ। ਗੱਲਾਂ ਦੋਵੇਂ ਵੀਰੇ, ਮੈਂ ਮੈਚ ਨਹੀਂ ਕਰਾਉਂਦਾ, ਬਸ, that's all, ਬਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫ- ਫਤਿਹ। ਪਬਲਿਕ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਬਾਈ ਜੀ, ਹੱਥ ਬੰਨ੍ਹ ਕੇ ਬੇਨਤੀ ਹੈ, ਮੇਰੀ ਗੱਲ ਮੈਂ ਨਹੀਂ ਕਰਾਉਣਾ ਵੀਰੇ, ਮੈਂ ਨਹੀਂ ਕਰਾਉਣਾ, ਮੈਂ ਮਾਲਕ ਹੈ। ਮੇਰੀ ਗਲਤੀ ਕਦੋਂ ਕਿ ਮੈਂ ਕੱਦਾ ਗਾਉਣਾ ਫਿਰ ਰਿਹਾ ਵੀਰੇ, ਮੈਂ ਮੈਚ ਨਹੀਂ ਕਰਾਉਣਾ। ਹੱਥ ਬੰਨ੍ਹ ਕੇ ਬੇਨਤੀ ਹੈ, ਕੋਈ ਗਲਤੀ ਫਲਤੀ ਮਾਫ ਬਾਈ, ਪਬਲਿਕ ਬਾਈ, ਸਾਰੇ ਭੈਣ ਭਰਾਵੋ, ਗਲਤੀ ਫਲਤੀ, ਮੈਂ ਮੈਚ ਨਹੀਂ ਕਰਾਉਂਦਾ। ਇਹੀ ਪੈਸੇ ਮੈਂ ਗਰੀਬਾਂ ਦੀ ਕੁੜੀ ਦੇ ਵਿਆਹ ਪਰ ਲਾਉਂਗਾ। ਵਾਹਿਗੁਰੂ ਜੀ ਕਾ ਖਾਲਸਾ, ਆਹੀ ਮੈਂ ਗੁਰਦੁਆਰੇ ਸਾਹਿਬ ਪਰ ਲਾਉਂਗਾ, ਲਿਖ ਕੇ ਲੈ ਲਓ, ਇਹ ਕਰ ਪੈਂਦਾ ਮੈਂ ਗੁਰਦੁਆਰਾ ਸਾਹਿਬ ਦੇ ਪੈਸੇ ਪਰ ਲਾਉਂਗਾ। ਮੇਰੀ ਗਲਤੀ ਕੀ ਹੈ ਵੀਰੇ? ਠੀਕ ਹੈ।
ਅਸੀਂ ਸਾਰੇ ਸਾਰੇ ਗੱਲ ਮੰਨਣ ਦੇ ਜੱਗੂ, ਇਹ ਪਲੇਅਰਾਂ ਦੀ ਗੱਲ ਨਹੀਂ ਹੁੰਦੀ ਵੀਰੇ। ਮੇਰੀ ਗੱਲ ਅ- ਓਏ।
ਹਾਂ ਦੱਸ ਭਾਈ, ਮੇਲਾ ਖਰਾਬ ਹੈ। ਉਹ ਭਈਆ ਗਲਤ ਹੈ। ਹੈਲੋ ਭਈਆ, ਗੱਲ ਗਲਤ ਹੈਗੀ।
ਵੀਰੇ, ਆਪੋ ਆਪਣੀ ਜਗ੍ਹਾ ਰਹੋ ਯਾਰ, ਏਦਾਂ ਕਿਉਂ ਗਰਾਊਂਡ ਚ ਆ ਰਹੇ ਹੋ ਯਾਰ?
ਹੈਲੋ, ਗਲਤ ਗੱਲ ਹੈ। ਹੈਲੋ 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 ਹੈਲੋ, ਲੈ ਲੈ ਬਾਹਰ ਬਾਹਰ।
ਸਾਰਿਆਂ ਨੂੰ ਬੇਨਤੀ ਕਰਦੇ ਯਾਰ, ਏਡਾ ਇਕੱਠ ਨਾ ਕਰੋ ਗਰਾਊਂਡ 'ਚ।
ਹੈਲੋ, ਬਹੁਤ ਗਲਤ ਗੱਲ ਹੈ ਇਹ, ਬਹੁਤ ਗਲਤ ਗੱਲ ਹੈ, ਬਹੁਤ ਗਲਤ ਗੱਲ ਹੈ। ਹੈਲੋ ਬਾਈ, ਟੂਰਨਾਮੈਂਟ ਕੈਂਸਲ ਹੈ, ਮੈਂ ਕਿਰਪਾਨਾਂ ਨਹੀਂ ਦਿੰਦਾ। ਜਾਓ, that's all, ਜਾਓ, ਚਲੋ ਬਾਈ ਘਰ ਨੂੰ। ਮੇਲਾ ਮੈਂ ਨਹੀਂ ਕਰਾਉਂਦਾ, ਕਿਰਪਾਨਾਂ ਮੇਰੇ ਘਰ ਜਾਊਂਗੀਆਂ, ਮੈਂ ਨਹੀਂ ਕਰਾਉਂਦਾ ਮੇਲਾ। ਹੈਲੋ, ਲੜਾਈ ਨਾ ਕਰੋ, ਗੱਲ ਸੁਣੋ। ਓ ਪਲੇਅਰੋ, ਮੇਲਾ ਨਾ ਖਰਾਬ ਕਰੋ ਪਲੇਅਰੋ, ਬਹੁਤ ਗਲਤ ਗੱਲ। ਜੱਗੂ, ਜੱਗੂ। ਹੈਲੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਈ ਜੀ, ਮੇਲਾ ਖਰਾਬ ਕਰਨ ਵਾਲੇ ਬਹੁਤ ਹੈ, ਘਰ ਫੂਕਾ ਤਮਾਸ਼ਾ ਦੇਖਿਆ ਵਾ। ਰੂਲ is rule ਵੀਰੇ। ਜਿਹੜਾ ਪਹਿਲਾ ਮੈਚ ਕੈਂਸਲ ਹੋਇਆ ਵੀਰੇ, ਉਹ ਮੈਂ ਮੈਚ ਨਹੀਂ ਕਰਾਉਣਾ, ਸੈਮੀ ਫਾਈਨਲ ਮੈਚ ਹੋਊਗਾ। ਮੈਂ ਘਰ ਫੂਕਾ ਸਵਾ ਲੱਖ ਸਵਾ ਕਰੋੜ ਰੁਪਇਆ ਲਾਇਆ, ਸੈਮੀ ਫਾਈਨਲ ਮੈਚ ਹੋਊਗਾ, ਪੁਰਾਣਾ ਮੈਚ ਨਹੀਂ ਹੋਊਗਾ। ਘਰ ਫੂਕਾ ਤਮਾਸ਼ਾ ਦੇਖਿਆ, ਸਮਝ ਗਏ ਮੇਰੀ ਗੱਲ? ਸੈਮੀ ਫਾਈਨਲ ਮੈਚ ਹੋਊਗਾ, that's all, bus semi final match ਹੋਊਗਾ। ਗੱਲਾਂ ਦੋ ਐ ਬਾਈ, ਗਰਾਊਂਡ ਖਾਲੀ ਕਰੋ। ਹੱਦ ਹੈ ਯਾਰ, ਭੈਣ ਚੋ ਮੇਲਾ ਵੇ, ਪੈਸਾ ਲਿਆ ਸਵਾ ਕਰੋੜ ਰੁਪਇਆ ਯਾਰ, ਤੂੰ ਚੰਗੀ ਗੱਲ ਆ?
ਕਰ ਦਿਓ ਗਰਾਊਂਡ ਭਰਾ ਬਣ ਕੇ। ਇੱਕ ਸਾਰਿਆਂ ਨੂੰ ਬੇਨਤੀ ਹੈ ਯਾਰ, ਗਰਾਊਂਡ ਹੁਣ ਦੁਬਾਰਾ ਨਾ ਬੋਲਣਾ ਪਵੇ, ਗਰਾਊਂਡ ਕਲੀਅਰ ਕਰ ਦਿਓ, ਗਰਾਊਂਡ ਕਲੀਅਰ ਕਰ ਦਿਓ।
ਹੈਲੋ ਹੈਲੋ।
ਜਿਹੜੇ ਦੋ ਤਿੰਨ ਮੈਚ ਰਹਿੰਦੇ ਆ, ਆਪਾਂ ਕਰਵਾ ਦਈਏ। ਬੇਨਤੀ ਹੈ ਵੀਰੇ, ਇੱਕ ਵਾਰ ਕਰਵਾਓ ਵੀਰੇ ਮੈਚ ਸੈਮੀਫਾਈਨਲ। ਹਾਂ, ਸੈਮੀਫਾਈਨਲ ਵੀਰੇ, ਪ੍ਰਬੰਧਕ ਵੀਰਾਂ ਵੱਲੋਂ ਬੇਨਤੀ ਹੈ, ਸੈਮੀਫਾਈਨਲ ਮੈਚ ਹੋਣਾ ਬਾਕੀ।